ਪੰਜ ਸਾਲ ਤੋਂ ਮਿਹਨਤ ਹੋ ਰਹੀ ਹੈ ਇਹਦੇ 'ਤੇ ਡਿਜ਼ਾਈਨ ਕਰਨਾ ਤੇ ਇਹਦੇ 'ਤੇ।
ਜੀ
ਉਹ ਚੀਜ਼ ਕਿਹੜੀ ਨਹੀਂ ਜਿਹੜੀ ਇੱਥੇ ਵੀ ਮਤਲਬ ਨਾ ਬਣੀ ਹੋਵੇ, ਜਿਹੜਾ ਕੁਛ ਮਰਜ਼ੀ ਬਣਾ ਦਈਏ, ਚੱਲੀ ਤਾਂ ਸਭ ਕੁਝ ਹੀ ਜਾਂਦਾ, ਪਰ ਆਪਾਂ ਵੱਖਰਾ ਇੱਕ ਦੁਨੀਆ 'ਤੇ ਕਰੀਏ ਕੰਮ ਜਿਹੜਾ ਕੋਈ ਦਿਸੇ ਕਰਿਆ।
ਠੀਕ ਹੈ ਜੀ। ਜਿਹੜੀ ਜੀ ਬਾਈ।
ਫਿਰ ਅਸੀਂ ਆਹ ਹਵੇਲੀ ਬਾਰੇ ਸੋਚਿਆ।
ਠੀਕ ਹੈ। ਬਰਾਂਡਾ ਬਣਾਇਆ ਬਹੁਤ ਸੋਹਣਾ ਜਨੀਕ, ਮਤਲਬ ਪੁਰਾਣੇ ਤਰੀਕੇ ਦਾ ਬਣਾਇਆ ਵੀ।
ਹਾਂਜੀ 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 ਹਾਂ, ਲੱਕੜ ਵੀ ਡੇਢ ਦੋ ਸੌ ਸਾਲ ਪੁਰਾਣੀ ਹੈ ਇਹ ਤਕਰੀਬਨ।
ਲੱਕੜ ਵੀ ਪੁਰਾਣੀ ਲੈ ਕੇ ਆਏ ਹੋਏ,
ਆਪ ਹੀ ਸੋਚਿਆ ਜੀ, ਬਸ ਦਿਮਾਗ ਨਾਲ ਹੀ, ਸਾਰਾ ਦਿਮਾਗ ਲਾਇਆ।
ਮਤਲਬ ਕਿਸੇ ਆਰਕੀਟੈਕਚਰ ਦੀ ਡਿਜ਼ਾਈਨ ਦੀ।
ਨਹੀਂ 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 ਆਰਕੀਟੈਕਟ ਦਾ ਕੋਈ ਨਹੀਂ, ਨਾ ਕਿਸੇ ਦੀ ਨਕਲ ਹੈ ਇਹ।
ਠੀਕ
ਉੱਪਰ ਵੀ ਲੈਂਟਰ ਪਾਇਆ ਵਾ ਸਾਰੀ ਇਹ।
ਠੀਕ ਹੈ, ਮਤਲਬ ਪੱਕਾ ਕੰਮ ਆ ਪੂਰਾ ਪ੍ਰੋਪਰ।
ਪੱਕਾ, ਹਾਂ, ਸਾਰੀ ਚੀਜ਼ ਤੁਹਾਨੂੰ ਰੀਅਲ ਹੀ ਮਿਲੂਗੀ, ਕੋਈ ਵੀ ਕਿਸੇ ਤਰ੍ਹਾਂ ਦੀ ਨਕਲ ਨਹੀਂ ਮਿਲਣੀ ਵੀ ਇਹ ਆਰਜੀ ਹੈ ਨਾ,
ਠੀਕ ਹੈ ਜੀ। ਇੱਕ ਚੀਜ਼ ਤਾਂ ਇੱਥੇ ਸਿੱਧ ਹੋ ਗਈ, ਬਾਈ ਦੇ ਕੰਮ ਦੀ ਜਿੰਨੀ ਤਾਰੀਫ ਕਰ ਲਈ ਘੱਟ ਹੈਗੀ, ਪਰ ਉਸ ਤੋਂ ਜ਼ਿਆਦਾ ਤਾਰੀਫ ਜਿੰਨੀ ਇਹ ਲੋਕੇਸ਼ਨ ਦੀ ਕਰ ਲਈ ਉਹ ਵੀ ਘੱਟ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਨਾ ਉਹ ਬਿਲਡਰ ਮਿਲਾਉਣਾ ਤੁਹਾਨੂੰ ਜਿਹੜਾ ਕਿ ਵੱਡੇ ਵੱਡੇ ਪ੍ਰੋਜੈਕਟ ਕਰਦਾ। ਜਿਵੇਂ ਅੱਜ ਆਪਾਂ ਪਹੁੰਚੇ ਹਾਂ ਪਿੰਡ ਬੁੱਟਰ, ਜ਼ਿਲ੍ਹਾ ਮੋਗਾ ਦੇ ਵਿੱਚ, Armaan resort and film city ਦੇ ਵਿੱਚ, ਜਿਹਦੇ ਬਹੁਤ ਸਾਰੇ ਸੈੱਟ ਨੇ, ਹਵੇਲੀ, ਕੱਚੇ ਘਰ, ਮਾਡਰਨ, ਸਾਰੇ ਬਾਈ ਨੇ ਤਿਆਰ ਕੀਤੇ ਨੇ। ਇੱਕੋ ਹੱਥ ਨਾਲ ਲਾ ਲਓ ਵੀ ਵੀਹ ਤਰ੍ਹਾਂ ਦੇ ਟੇਸਟ ਤਿਆਰ ਹੋਏ ਨੇ। ਤੇ ਜਿਹੜੇ ਮਿੱਤਰਾਂ ਨੇ ਪ੍ਰੀ ਵੈਡਿੰਗ ਸ਼ੂਟ ਕਰਾਉਣੀ ਆ, ਉਹ ਵੀ ਇੱਕ ਵਾਰ ਇੱਥੇ ਵੀਡੀਓ ਧਿਆਨ ਨਾਲ ਸੁਣ ਲਿਓ ਜਾਂ ਗੇੜਾ ਮਾਰ ਲਿਓ।
ਕੋਈ ਸ਼ੱਕ ਵਾਲੀ ਗੱਲ ਨਹੀਂ।
ਬਹੁਤ ਸੋਹਣੀ ਲੋਕੇਸ਼ਨ ਬਾਈ ਉਹਨਾਂ ਨੇ ਤਿਆਰ ਕੀਤੀ ਹੈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਤੇ ਆਪਾਂ ਕਿਹੜੇ ਕਿਹੜੇ ਕੰਮ ਕਰਦੇ ਹਾਂ?
ਮੇਰਾ ਨਾਮ ਜਸਪਾਲ ਸਿੰਘ ਗੋਲੂ ਆ, ਆਪਾਂ ਬੁੱਟਰ ਕਲਾਂ ਤੋਂ, ਪਿੰਡ ਤੋਂ ਇਸੇ ਤੋਂ ਹੀ ਆ।
ਜੀ ਜੀ
ਅਤੇ ਕੰਮ ਆਪਾਂ ਬਿਲਡਰ ਦਾ ਕੰਮ ਕਰਦੇ ਸਾਡਾ ਡਿਜ਼ਾਈਨਰ, ਡਿਜ਼ਾਈਨ ਦਾ ਕੰਮ, ਕੋਠੀਆਂ ਕਾਠੀਆਂ ਜੋ ਵੀ ਆ।
ਠੀਕ ਹੈ ਜੀ।
ਆ ਤੁਸੀਂ ਇੱਥੇ ਘੱਟੋ ਘੱਟ ਵੀਹ ਤਰ੍ਹਾਂ ਦੇ ਡਿਜ਼ਾਈਨ ਤੁਹਾਨੂੰ ਮਿਲਣਗੇ ਵੇਖਣ ਨੂੰ, ਉਹ ਸਾਰੇ ਆਪਾਂ ਡਿਜ਼ਾਈਨ ਕੀਤੇ ਆ ਟੋਟਲ।
ਠੀਕ ਹੈ ਜੀ। ਜੀ ਸਭ ਤੋਂ ਪਹਿਲਾਂ ਬਾਈ ਜੇ ਗੱਲ ਕਰੀਏ ਨਾ ਵੀ ਇੱਕ ਕਹਿੰਦੇ ਪੰਜਾਬੀ ਦੀ ਜਿਹੜੀ ਸਰਦਾਰੀ ਤੇ ਹਵੇਲੀ ਦੀ ਗੱਲ ਕਰੀਏ, ਇਹ ਹਵੇਲੀ ਬਣਾਈ ਆ ਬਾਈ ਬਹੁਤ ਵੱਖਰੇ ਤਰੀਕੇ ਦੀ, ਕੀ ਕੀ ਇਹ ਚ ਵੱਖਰਾ ਕਰਿਆ?
ਹੂੰ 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 ਹਾਂਜੀ ਹਾਂਜੀ। ਅਤੇ ਇਸ ਦਾ ਪਹਿਲਾਂ ਸੋਚਿਆ ਸੀ, ਪੁਰਾਣੀ ਵਿਰਾਸਤ ਹੈ ਬਹੁਤ ਪੁਰਾਣੀ, ਅਤੇ ਬਾਈ ਜਦੋਂ ਸ਼ੁਰੂ ਕਰਨ ਲੱਗੇ, ਬਾਈ ਨੇ ਉਸ ਸੋਚਿਆ ਵੱਖਰਾ ਜਿਹਾ, ਅਤੇ ਮੈਂ ਬਾਈ ਨੂੰ ਆਖਿਆ ਵੀ ਆਪਾਂ ਜਿਹੜਾ ਕੁਛ ਮਰਜ਼ੀ ਬਣਾ ਦਈਏ, ਚੱਲੀ ਤਾਂ ਸਭ ਕੁਝ ਹੀ ਜਾਂਦਾ, ਪਰ ਆਪਾਂ ਵੱਖਰਾ ਇੱਕ ਦੁਨੀਆ 'ਤੇ ਕਰੀਏ ਕੰਮ ਜਿਹੜਾ ਕੋਈ ਦਿਸੇ ਕਰਿਆ।
ਜੀ ਠੀਕ ਹੈ ਜੀ। ਜੀ ਬਾਈ।
ਫਿਰ ਅਸੀਂ ਆਹ ਹਵੇਲੀ ਬਾਰੇ ਸੋਚਿਆ ਅਤੇ ਇਹ ਅੰਦਰੋਂ ਤਕਰੀਬਨ ਪਲਾਸਟਰ ਅਤੇ ਬਾਹਰੋਂ ਆ ਸਾਰੀ ਇੱਟ ਦੀ ਡਿਜ਼ਾਈਨਿੰਗ ਤੁਸੀਂ ਦੇਖ ਹੀ ਲਈ ਆ।
ਠੀਕ ਹੈ ਜੀ। ਜੀ ਤੇ
ਵੱਖਰਾ ਕੰਮ ਇਹ ਹੋਇਆ, ਇੱਕ ਤਾਂ ਜਾਲੀਆਂ ਲਾਈਆਂ ਇਹਦੇ 'ਤੇ ਪੁਰਾਣਾ ਟਾਈਪ, ਠੀਕ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਆ ਜਿਵੇਂ ਕਿ ਪਿੱਲਰ ਹੋਏ, ਹਾਂਜੀ ਹਾਂਜੀ, ਪਿੱਲਰ, ਹਾਂਜੀ, ਇਹਦੇ ਫਿਰ ਡਿਜ਼ਾਈਨਿੰਗ ਹੋਈ ਹੈ ਨਾ।
ਆਹ ਪਿੱਲਰ ਬੜਾ ਸੋਹਣਾ ਬਣਾਇਆ ਬਾਈ ਜੀ।
ਅਤੇ ਉਹ ਤੋਂ ਬਾਅਦ ਟਾਇਲ ਦਾ ਕੰਮ ਜਿਹੜਾ ਅੰਦਰ ਹੋਇਆ ਉਹ ਵੱਖਰਾ ਹੋਇਆ, ਅਤੇ ਬਾਕੀ ਪੁਰਾਣਾ ਕੰਮ ਹੈ ਵੀ ਜਿਵੇਂ ਕਿ ਲਾਟਣਾਂ ਤੁਹਾਨੂੰ ਆ ਮਿਲੀਆਂ।
ਠੀਕ ਹੈ ਜੀ। ਮੰਨ ਲਓ ਜੇ ਮੇਨ ਗੱਲ ਕਰੀਏ ਬਾਈ, ਜਿਹੜੇ ਪਰਪਸ ਲਈ ਇਹ ਚੀਜ਼ ਬਣਾਈ ਹੈ ਵੀ ਇੱਥੇ ਪ੍ਰੀ ਵੈਡਿੰਗ ਸ਼ੂਟ ਹੋਣਾ, ਤਾਂ ਫੋਟੋ ਜਿਵੇਂ ਦੋਸਤੋ ਮੇਰੀ ਆ ਰਹੀ ਉਹ ਐਵੇਂ ਤੁਹਾਡੀ ਆਉਣੀ ਆ।
ਹਾਂਜੀ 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 ਹਾਂਜੀ
ਬਾਈ ਉਹਨਾਂ ਨੇ ਉਹ ਚੀਜ਼ ਨੂੰ ਸਿਲੈਕਟ ਕਰਕੇ ਚੀਜ਼ ਬਣਾਈ।
ਹਾਂਜੀ ਕੋਈ ਹਾਂਜੀ, ਕੋਈ ਸਾਰੀ ਗੱਲ ਨਿੱਕੀ ਨਿੱਕੀ ਬਰੀਕੀ ਸੋਚ ਕੇ ਆਪਾਂ ਕੰਮ ਕਰਿਆ ਵਾ ਸਾਰਾ ਇੱਥੇ, ਬਾਹਲੀ ਬਰੀਕੀ।
ਠੀਕ ਹੈ ਜੀ। ਤੇ ਜਾਲੀ ਬਾਈ ਐਡੀ ਵੱਡੀ ਜਾਲੀ ਫਰਮਾ ਐਡਾ ਮਿਲ ਗਿਆ ਕਿ ਜੋੜੀ ਹੋਈ ਹੈ?
ਨਹੀਂ, ਇਹ ਜੋੜ ਹੀ ਹੈ, ਜੋੜ ਤੁਹਾਨੂੰ ਪਤਾ ਨਹੀਂ ਲੱਗਣੇ ਕਿੱਥੇ ਇਹਦੇ ਅਤੇ ਹਾਂ,
ਮੈਂ ਇਹੀ ਚੀਜ਼ ਕਹਿਣਾ ਵੀ ਯਾਰ ਬਾਈ ਨੇੜਿਓਂ ਦਿਖਾ ਦੇ, ਤੁਹਾਨੂੰ ਜੋੜਦੇ ਹੀ ਨਹੀਂ ਪਤਾ ਲੱਗਣਾ ਦਰਸ਼ਕ ਨੂੰ।
ਅਤੇ ਜੋੜ ਦਾ ਨਹੀਂ ਪਤਾ ਲੱਗਣਾ ਤੈਨੂੰ।
ਤੇ ਬਾਈ ਨੇ ਬਾਕੀ ਬਾ ਕਮਾਲ ਕੰਮ ਕੀਤਾ।
ਹਾਂ, ਪੂਲ ਬਣਾਇਆ ਜੀ।
ਤੇ ਇੱਧਰ ਪੂਲ ਆ ਗਿਆ ਜੀ ਨਾਲ। ਠੀਕ ਹੈ ਬਾਈ ਜੀ, ਹਵੇਲੀ ਦੇ ਨਾਲ ਪੂਲ ਦੀ ਆਪਸ਼ਨ ਦੇਤੀ ਤੇ ਸੋਹਣੀ ਲੁੱਕ ਆਉਂਦੀ ਹੈ।
ਹਾਂ ਹਾਂਜੀ ਹਾਂਜੀ ਹਾਂਜੀ, ਬਹੁਤ, ਹਾਂਜੀ ਹਾਂਜੀ, ਸਹੀ ਗੱਲ।
ਤੇ ਜਿਹੜੇ ਮਿੱਤਰਾਂ ਨੇ ਜਿਵੇਂ ਫੋਟੋ ਸ਼ੂਟ ਕਰਨਾ ਉਹਨਾਂ ਵਾਸਤੇ ਹਰ ਤਰ੍ਹਾਂ ਦੇ, ਮਤਲਬ ਕੋਈ ਵੀ ਕੰਧ ਮੈਨੂੰ ਲੱਗਦਾ ਖਾਲੀ ਨਹੀਂ ਵੀ ਜਿੱਥੇ ਆਪਾਂ ਨੂੰ ਫੋਟੋ ਸ਼ੂਟ ਲਈ ਕੋਨਾ ਮਿਲੇ ਨਾ।
ਇੰਜੋਏ ਕਰਨਾ, ਹਾਂਜੀ ਹਾਂਜੀ, ਫੰਕਸ਼ਨ ਦੇ ਵਿੱਚ। ਨਾ ਨਾ ਨਹੀਂ, ਕੋਈ ਸ਼ੱਕ ਵਾਲੀ ਗੱਲ।
ਤੇ ਬਾਈ ਸਾਰਾ ਤੁਹਾਡੇ ਹੱਥੀਂ ਤਿਆਰ ਹੋਇਆ, ਤੁਹਾਡੀ ਟੀਮ ਨੇ ਕੀਤਾ ਜੀ।
ਇਹ ਸਾਰਾ ਆਪਣੇ, ਹਾਂਜੀ, ਆਪਣੀ ਟੀਮ ਨੇ ਤਿਆਰ ਕੀਤਾ ਜੀ। ਹਾਂਜੀ,
ਲਓ ਵੀ ਦੋਸਤੋ, ਅੱਗੇ ਜਦੋਂ ਆਪਾਂ ਅੱਗੇ ਚੱਲਾਂਗੇ ਤੁਹਾਨੂੰ ਪੁਰਾਣਾ ਪੰਜਾਬ ਵੀ ਦੇਖਣ ਨੂੰ ਮਿਲੂ, ਨਵਾਂ ਪੰਜਾਬ ਵੀ ਦੇਖਣ ਨੂੰ ਮਿਲੂਗਾ।
ਵੱਖੋ ਵੱਖ ਕੰਟਰੀਆਂ ਦਾ ਸਵਾਦ ਵੀ ਦੇਖਣ ਨੂੰ ਮਿਲੂਗਾ। ਇਹ ਹਵੇਲੀ ਦੇ ਉੱਪਰ ਜਾ ਕੇ ਵੀ ਤੁਸੀਂ ਸ਼ੂਟ ਕਰ ਸਕਦੇ ਹੋ।
ਹਾਂਜੀ
ਇੱਧਰ ਹੁਣ ਸਪੋਰਟਸ ਵਾਲਾ ਗ੍ਰੀਨ ਜੇ ਕਹਿ ਦਈਏ ਮਤਲਬ ਏਰੀਆ ਆ ਗਿਆ।
ਹਾਂਜੀ।
ਤੇ ਜਿਵੇਂ ਆਪਾਂ
ਸਾਰੇ ਬੂਟੇ ਬਾਟੇ ਲਾਏ ਇੱਥੇ, ਟੋਟਲ ਘਾਹ।
ਠੀਕ ਹੈ ਜੀ।
ਤੇ
ਇੱਕ ਆਹ ਜਿਹੜੀ ਨਾ ਤੁਸੀਂ ਗਲੀ ਬਣਾਈ ਜਾਂ ਬਰਾਂਡਾ ਬਣਾਇਆ, ਬਹੁਤ ਸੋਹਣਾ ਜਨੀਕ, ਮਤਲਬ ਪੁਰਾਣੇ ਤਰੀਕੇ ਦਾ ਬਣਾਇਆ ਵੀ।
ਹਾਂਜੀ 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 ਹਾਂਜੀ। ਇਹ ਡਿਜ਼ਾਈਨ ਨਾ ਤਕਰੀਬਨ ਤਕਰੀਬਨ ਤੁਹਾਨੂੰ ਡੇਢ ਦੋ ਸੌ ਸਾਲ ਪੁਰਾਣਾ। ਇਹ ਅੰਮ੍ਰਿਤਸਰ ਦੇ ਵਿੱਚ ਸੀ ਆ, ਜਿਵੇਂ ਲੱਕੜ ਦਾ ਕਾਰਾਗਰੀ ਹੋਈ ਅੰਮ੍ਰਿਤਸਰ 'ਚ ਮਿਲ ਜਾਣੀ ਤੁਹਾਨੂੰ, ਵੇਖਣ ਨੂੰ ਮਿਲੂਗੀ ਇਹ ਉਹ ਚੀਜ਼।
ਠੀਕ ਹੈ ਜੀ। ਠੀਕ ਹੈ ਜੀ। ਇਹ ਵੀ ਬਾਈ ਲੱਕੜ ਵੀ ਪੁਰਾਣੀ ਲੈ ਕੇ ਆਏ ਹੋ ਫਿਰ?
ਹਾਂ, ਲੱਕੜ ਵੀ ਡੇਢ ਦੋ ਸੌ ਸਾਲ ਪੁਰਾਣੀ ਹੈ ਇਹ ਤਕਰੀਬਨ।
ਕਿਆ ਬਾਤ ਹੈ ਜੀ।
ਹਾਂਜੀ, ਭਾਲ ਕੇ ਉਸੇ ਹਿਸਾਬ ਨਾਲ ਫਿਰ ਡਿਜ਼ਾਈਨਿੰਗ ਕਰਿਆ ਇਹਨੂੰ ਸਾਰਾ, ਪੁਰਾਣੀ ਕੋਈ ਲੁੱਕ ਦਿੱਤੀ ਸਾਰੀ ਟੋਟਲੀ, ਉਸੇ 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 ਹਿਸਾਬ ਨਾਲ ਲੁੱਕ ਦਿੱਤੀ ਸਾਰੀ ਇਹਨੇ ਟੋਟਲੀ ਟੋਟਲ ਟੋਟਲ।
ਲਓ ਵੀ ਦੋਸਤੋ ਜੀ, ਸ਼ੀਸ਼ਾ ਵੀ ਜਿਵੇਂ ਪੁਰਾਣੇ ਮਹਿਲਾਂ 'ਚ ਲੱਗਿਆ ਉਹ ਸ਼ੀਸ਼ਾ ਲਾਇਆ। ਠੀਕ ਆ ਬਾਈ ਜੀ।
ਹਾਂਜੀ। ਤੇ ਇੱਧਰ ਪਿੱਛੇ ਸੀ ਸ਼ਿਨਰੀ, ਜਿਵੇਂ ਵਾਲਪੇਪਰ ਚੜਾ ਕੇ ਡਿਜ਼ਾਈਨ ਕਰਤਾ।
ਜੀ ਠੀਕ ਹੈ ਜੀ। ਲਓ ਵੀ ਦੋਸਤੋ, ਹੁਣ ਆਪਾਂ ਆ ਗਏ ਪੁਰਾਣੇ ਪੰਜਾਬ ਦੇ ਵਿੱਚ।
ਹਾਂਜੀ,
ਜਿਹੜਾ ਪੁਰਾਣਾ ਵਿਰਸਾ ਸੀ ਆਪਣਾ, ਉਹ ਬਹੁਤ ਸੋਹਣੇ ਤਰੀਕੇ ਨਾਲ ਤਿਆਰ ਕੀਤਾ ਬਾਈ। ਮਤਲਬ ਬਹੁਤ ਸਾਰੇ ਮੈਨੂੰ ਫੋਨ ਵੀ ਆ ਜਾਂਦੇ ਵੀ ਕੱਚੇ ਘਰ ਬਣਾਉਣੇ ਅਸੀਂ, ਤੇ ਉਹਦਾ ਡਿਜ਼ਾਈਨ ਆਈਡੀਆ ਕਿੱਥੋਂ ਲਈਏ।
ਕੋਈ ਸ਼ੱਕ ਨਹੀਂ। ਹੂੰ।
ਇਹ ਬਾਈ ਸਾਰਾ ਤੁਸੀਂ ਪ੍ਰੋਪਰ ਤਿਆਰ ਕੀਤਾ,
ਇਹ ਬਸ ਆਪ ਹੀ ਸੋਚਿਆ ਜੀ, ਬਸ ਦਿਮਾਗ ਨਾਲ ਹੀ ਸਾਰਾ ਦਿਮਾਗ ਲਾਇਆ।
ਮਤਲਬ ਕਿਸੇ ਆਰਕੀਟੈਕਚਰਲ ਦੀ ਡਿਜ਼ਾਈਨ ਦੀ?
ਨਹੀਂ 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 ਆਰਕੀਟੈਕਟ ਦਾ ਕੋਈ ਨਹੀਂ, ਨਾ ਕਿਸੇ ਦੀ ਨਕਲ ਆ ਇਹ।
ਠੀਕ ਹੈ ਜੀ।
ਇਹ ਕੱਲੀਆਂ ਕੰਧਾਂ ਨਹੀਂ ਹੈਗੀਆਂ ਵੀ ਜਾਂ ਤਖਤੇ ਲੱਗਿਆ, ਇਹਨਾਂ ਦੇ ਉੱਪਰ ਵੀ ਲੈਂਟਰ ਪਾਇਆ ਵਾ ਸਾਰੀ ਇਹ।
ਠੀਕ ਹੈ, ਮਤਲਬ ਪੱਕਾ ਕੰਮ ਆ ਪੂਰਾ ਪ੍ਰੋਪਰ।
ਪੱਕਾ। ਹਾਂਜੀ, ਘੱਟੋ ਘੱਟ ਇਹ ਪੰਜ ਛੇ ਹਜ਼ਾਰ ਸਕੁਅਰ ਫੁੱਟ ਜਗ੍ਹਾ ਇਹ ਪ੍ਰੋਪਰ ਲੈਂਟਰ ਹੀ ਆ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਡਿਜ਼ਾਈਨਿੰਗ ਜਿਹੜੀ ਤੁਸੀਂ ਵੇਖ ਰਹੇ ਹੋ, ਇਹ ਮਿੱਟੀ ਨਹੀਂ ਗੀ, ਇਹ ਸੀਮੈਂਟ ਦੇ ਹੱਥ ਫੇਰ ਕੇ ਮਿੱਟੀ ਦਾ ਉੱਪਰ ਰੰਗ ਪੇਂਟ ਉੱਦਾਂ ਕਰਿਆ ਵਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਤੇ ਰਾਤ ਦਾ ਨਜ਼ਾਰਾ ਹੋਰ ਵੱਖਰਾ ਹੋਣਾਗਾ। ਬਾਈ ਉਹਨਾਂ ਨੇ ਬਾਕਮਾਲ ਕੰਮ ਕੀਤਾ ਹੈਗਾ। ਤੇ ਵਿੱਚ ਕਬੂਤਰ ਦੇਖੋ, ਜਿਹੜੇ ਮਿੱਤਰਾਂ ਨੇ ਪ੍ਰੀ ਵੈਡਿੰਗ ਸ਼ੂਟ ਕਰਨ ਆਉਣਾ, ਜਿਵੇਂ ਇੱਧਰ ਬਾਈ ਹੋਰੀ ਕਰੀ ਵੀ ਜਾਂਦੇ ਨੇ, ਬਹੁਤ ਸੋਹਣੇ ਤਰੀਕੇ ਨਾਲ ਇੱਕ ਇੱਕ ਚੀਜ਼ ਨੂੰ ਸਿਲੈਕਟ ਕਰਕੇ ਲੈ ਕੇ ਆਏ ਨੇ। ਬਹੁਤ ਸੋਹਣੇ ਤਰੀਕੇ ਨਾਲ ਇੱਕ ਇੱਕ ਚੀਜ਼ ਨੂੰ ਤੁਸੀਂ ਸ਼ਿੰਗਾਰਿਆ ਹੈਗਾ।
ਹਾਂਜੀ ਹਾਂਜੀ।
ਬਾਕੀ ਚੀਜ਼ ਦਾ ਪਤਾ ਲੱਗਦਾ, ਜ਼ਿਆਦਾਤਰ ਪ੍ਰੀ ਵੈਡਿੰਗ ਲੋਕੇਸ਼ਨਾਂ ਜਿਹੜੀਆਂ ਬਣੀਆਂ ਹੁੰਦੀਆਂ, ਉਹਦੇ ਇਕੱਲੇ ਬਾਹਰਲੀ ਕੰਧ ਅੰਦਰਲੀ ਕੰਧ ਬਣੀ ਹੁੰਦੀ ਹੈ।
ਹੂੰ। ਨਹੀਂ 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 ਜੀ, ਨਹੀਂ।
ਇਹਦੇ ਉੱਪਰ ਲਾਈਟਰ ਵੀ ਪਾਇਆ ਦੋਸਤੋ, ਅੰਦਰ ਆ ਕੇ ਤੁਹਾਨੂੰ ਦਿਖਾਵਾਂਗੇ।
ਹਾਂਜੀ, ਇਹ ਹਾਂਜੀ ਹਾਂਜੀ
ਜਿਹੜੇ ਆਲੇ ਰੱਖੇ ਉਹਨਾਂ ਦੇ ਵਿੱਚ ਜਾਲੀ ਲਾਈ ਹੋਈ ਹੈ ਬਾਈ ਜੀ।
ਹਾਂਜੀ, ਕੋਈ ਸ਼ੱਕ ਵਾਲੀ ਗੱਲ ਨਹੀਂ ਇਹ 'ਚ। ਤੇ ਇਹ ਸਾਰੀ ਮਿੱਟੀ ਸੀਮੈਂਟ ਫੇਰ ਕੇ ਉੱਤੋਂ ਪ੍ਰੋਪਰ ਰੰਗ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਹਰ ਤਰ੍ਹਾਂ ਦਾ ਪੁਰਾਤਨ ਵਿਰਸਾ ਜਿਵੇਂ ਲਾ ਲਈਏ, ਸਾਰੀਆਂ ਚੀਜ਼ਾਂ ਭਾਂਡੇ ਵਗੈਰਾ ਉਵੇਂ ਪਏ ਨੇ।
ਟੋ ਟੋਟਲ ਚੀਜ਼ਾਂ ਪਈਆਂ ਸਾਰੀਆਂ,
ਤੇ ਹਰਿਆਣਵੀ ਟੱਚ ਵੀ ਜੇ ਕਹਦੇ, ਹਰਿਆਣਾ ਜਿਵੇਂ ਹੁੱਕਾ ਚੱਲਦਾ, ਹੁੱਕਾ ਵੀ ਇੱਥੇ ਪਿਆ ਹੈਗਾ।
ਸਾਰਾ ਸਮਾਨ।
ਉਹ ਚੀਜ਼ਾਂ ਪਈਆਂ ਨੇ ਵੀ ਤੁਸੀਂ ਪ੍ਰੀ ਵੈਡਿੰਗ ਤੇ ਜਿਹੀ ਜਿਹੀ ਚੀਜ਼ ਤੁਸੀਂ ਕਰਨੀ ਚਾਹੁੰਦੇ ਹੋ ਤੁਹਾਨੂੰ ਮਿਲ ਜੂਗੀ।
ਹਾਂਜੀ।
ਤੇ ਇਧਰ ਬਈ ਵਾਸ਼ਰੂਮ ਵੀ ਅਟੈਚ ਆ ਗਏ।
ਇਹ ਤੇ ਬਾਥਰੂਮ ਅਟੈਚ ਕਰਿਓ ਹੋਇਆ।
ਲਓ ਜੀ, ਮਤਲਬ ਕੱਚੇ ਘਰਾਂ 'ਚ ਅੰਦਰ ਮਾਡਰਨ ਬਣਾਤੇ, ਤੇ ਕਿਉਂਕਿ ਜਿਹੜੀ ਵੀ ਜੋੜੀ ਨੇ ਆਉਣਾ ਉਹਨਾਂ ਨੂੰ ਪੂਰੀ ਸਹੂਲਤ ਮਿਲੂਗੀ।
ਹਾਂਜੀ ਹਾਂਜੀ, ਸਹੀ ਗੱਲ ਹੈ। ਹਾਂਜੀ, ਸਹੂਲਤ ਮਿਲੂ, ਸਹੂਲਤ ਮਿਲੂ।
ਠੀਕ ਹੈ ਜੀ ਬਾਈ, ਬਹੁਤ ਵਧੀਆ।
ਹਾਂਜੀ।
ਤੇ ਬਾਈ ਜੇ ਗੱਲ ਕਰੀਏ, ਥੱਲੇ ਪੋਚਾ ਹੀ ਲੱਗਿਆ ਹੋਇਆ ਹੈ,
ਥੱਲੇ ਰੋੜੀ ਕੁੱਟ ਕੇ, ਹਾਂਜੀ, ਪੋਚਾ ਹੀ ਹੈ। ਹਾਂਜੀ ਹਾਂ, ਬਸ ਮਾੜਾ ਸੀਮੈਂਟ ਜਿਹਾ ਮਾਰ ਕੇ ਉੱਤੇ ਮਿੱਟੀ ਮਾਰਤੀ।
ਸਿੱਧਾ ਰੋੜੀ ਕੁੱਟ ਕੇ ਪੋਚਾ ਜੀ। ਜਿਵੇਂ ਹੁਣ ਬਈ ਇਹ ਮਿੱਟੀ ਜਿਹੜੀ ਤੁਸੀਂ ਆਹ ਕੀਤੀ ਹੋਈ ਆ, ਇਹ ਖਰਾਬ ਹੋਣ ਦੇ ਮੀਂਹ ਨਾਲ ਧੁੱਪ ਨਾਲ ਕੋਈ ਟੈਨਸ਼ਨ?
ਹੂੰ ਹੂੰ। ਨਹੀਂ ਨਹੀਂ, ਕੁਛ ਨਹੀਂ, ਇੱਦਾਂ ਦੀ ਐਵੇਂ ਹੀ ਰਹਿਣੀ ਹੈ ਜੀ, ਇੱਦਾਂ ਦੀ ਐਵੇਂ ਹੀ ਰਹਿਣੀ ਹੈ, ਕੋਈ ਖਰਾਬ ਨਹੀਂ ਹੁੰਦੀ ਜੀ।
ਠੀਕ ਹੈ ਜੀ। ਜੀ ਜੀ। ਇੱਧਰ ਸਾਰੇ ਬਰਾਂਡਿਆਂ ਦੇ ਵਿੱਚ ਰੂਮ ਆ ਗਏ ਅੰਦਰ ਹੀ।
ਹੂੰ। ਹਾਂ, ਸਾਰੇ ਰੂਮ ਆ ਗਏ ਟੋਟਲ।
ਠੀਕ ਹੈ ਜੀ। ਬਈ ਕਿੰਨਾ ਕਿੰਨਾ ਕੁ ਸਮਾਂ ਲੱਗਿਆ ਹੋਣਾ ਤਿਆਰ ਹੋਣ ਤੇ?
ਹੂੰ, ਟੋਟਲ ਲੈਂਟਰ ਪਿਆ। ਇਹਨੂੰ ਚਾਰ ਸਾਲ ਤਕਰੀਬਨ ਚੱਲਦੀ ਨੂੰ ਹੋ ਗਏ ਕੰਮ ਚੱਲਦੇ ਨੂੰ।
ਚਾਰ ਸਾਲ। ਠੀਕ ਹੈ।
ਹਾਂ, ਤੇ ਇਹਨੂੰ ਹੁਣ ਸਿਰਫ ਹਫ਼ਤਾ ਦਸ ਦਿਨ ਹੀ ਹੋਇਆ ਤਿਆਰ ਹੋਈ ਨੂੰ ਸਰ ਇਹਨੂੰ।
ਠੀਕ ਹੈ ਜੀ।
ਹਾਂਜੀ।
ਆਹ ਰੂਮ ਦੇਖੋ ਜੀ ਤੁਸੀਂ, ਚਾਰੇ ਚਾਰਾਂ ਨੂੰ ਨਾ ਇਹ ਸਟੈਪ ਬਾਈ ਸਟੈਪ ਬਾਈ ਹੋਰਾਂ ਨੇ ਬਣਾਇਆ ਹੈਗਾ।
ਹੂੰ
ਤੇ ਉੱਪਰ ਚਵਾਰੇ ਤੁਸੀਂ ਦੇਖ ਸਕਦੇ ਹੋ, ਉਹ ਛੰਨਾ ਬਣਾਈਆਂ ਉੱਪਰ ਬਹੁਤ ਸੋਹਣੇ ਤਰੀਕੇ ਨਾਲ, ਤੇ ਹਰ ਚੀਜ਼ 'ਚ ਬਰੀਕੀ ਨਾਲ ਕੰਮ ਕੀਤਾ। ਜਿਹੜੀ ਚੀਜ਼ ਜਿਹੜੇ ਪਰਪਸ ਲਈ ਬਣਾਈ ਆ, ਬਾਕੀ ਪ੍ਰੀਮੀਅਮ ਚੀਜ਼ ਨਜ਼ਰ ਆਉਂਦੀ ਹੈ
ਹਾਂਜੀ ਜੀ, ਫਸਟ ਕੁਆਲਿਟੀ ਸਾਰਾ ਕੰਮ ਹੋਇਆ, ਫਸਟ ਹੋ ਜਾਣੀ ਫਸਟ ਕਹਿ ਸਕਦੇ ਆਪਾਂ ਨੂੰ।
ਜੀ। ਠੀਕ ਹੈ ਜੀ।
ਹਾਂਜੀ ਜੀ, ਕੋਈ
ਲਓ ਵੀ ਇੱਧਰ ਕਹਿੰਦੇ ਆ ਮੱਘਰ ਸਿੰਘ ਦਾ ਦਰਵਾਜ਼ਾ ਆ ਗਿਆ ਜੀ ਹੁਣ।
ਹੂੰ
ਤੇ ਜਾਂ ਪਿੰਡਾਂ ਦੇ ਵਿੱਚ ਦਰਵਾਜ਼ੇ ਹੁੰਦੇ ਸੀਗੇ ਵੀ ਪਿੰਡ ਦੇ ਪੱਤੀਆਂ ਦੇ ਹਿਸਾਬ ਨਾਲ ਸਾਂਝੇ ਦਰਵਾਜ਼ੇ, ਉਹ ਦਰਵਾਜ਼ੇ ਆ ਗਏ ਮਿੱਤਰੋ।
ਹਾਂਜੀ ਹਾਂਜੀ ਹੂੰ ਹੂੰ
ਕਈਆਂ ਪਈਆਂ ਸਾਰੇ ਦੁਰਮਟ ਪਏ, ਮਤਲਬ ਉਹ ਚੀਜ਼ਾਂ ਰੱਖੀਆਂ ਪ੍ਰੋਪਰ, ਚਰਖੇ ਪਏ ਆ, ਜਿਹੜੀਆਂ ਚੀਜ਼ਾਂ ਤੁਹਾਨੂੰ ਪੁਰਾਣੇ ਪੰਜਾਬ 'ਚ ਦੇਖਣ ਨੂੰ ਮਿਲਦੀਆਂ ਸੀਗੀਆਂ।
ਹੂੰ ਮਿਲਦੀ ਹੈ।
ਤੇ ਆਹ ਦਰਵਾਜ਼ੇ ਵੀ ਬਾਈ ਬੜੇ ਦੂਰੋਂ ਲਿਆਂਦੇ ਹੋਣੇ ਭਾਲ ਕੇ।
ਇਹ ਪੁਰਾਣੇ। ਹਾਂਜੀ ਹਾਂਜੀ ਹਾਂਜੀ, ਦਰਵਾਜ਼ੇ ਬਹੁਤ ਦੂਰੋਂ ਭਾਲੇ ਆ।
ਲਓ ਜੀ, ਇਹਨਾਂ ਦੀ ਜਿਹੜੀ ਖੁਸ਼ਬੂ ਆ ਉਹ ਜ਼ਿਆਦਾਤਰ ਆਪਣੇ ਬਜ਼ੁਰਗ ਹੀ ਮਹਿਸੂਸ ਕਰ ਸਕਦੇ ਜਿਨ੍ਹਾਂ ਨੇ ਇਹ ਚੀਜ਼ਾਂ ਨੂੰ ਮਾਣਿਆ ਹੈਗਾ ਜੀ।
ਹਾਂਜੀ। ਹੂੰ ਹੂੰ, ਹਾਂ ਦ- ਮਾਣਿਆ ਮਾਣਿਆ।
ਇੱਧਰ ਬਾਈ ਮਸ਼ੀਨ ਪਈ ਆ ਤੇ ਬਹੁਤ ਸੋਹਣੇ ਤਰੀਕੇ ਨਾਲ ਜੇ ਕਹਿ ਦਈਏ ਨਾ, ਕੱਲੀ ਕੱਲੀ ਚੀਜ਼ ਤੇ ਬਾਈ ਹੋਰਾਂ ਨੇ ਕੰਮ ਕੀਤਾ ਹੋਇਆ ਹੈਗਾ।
ਹੂੰ।
ਤੇ ਬਾਈ ਇਸ ਤੋਂ ਬਾਅਦ ਫਿਰ ਹੁਣ ਪੁਰਾਣੇ ਪੰਜਾਬ ਤੋਂ ਫਿਰ ਨਵਾਂ ਪੰਜਾਬ ਜਾਂ ਨਵੀਂ ਦੁਨੀਆ ਇੱਧਰ ਹੋਰ।
ਨਵੇਂ ਦੁ- ਤੁਸੀਂ ਵੇਖੋ, ਗਾਂਹ ਚੱਲੋ ਅੱਗੇ, ਤੁਹਾਨੂੰ ਨਵੀਂ ਦੁਨੀਆ ਦਿਖਾ ਦਿੰਦੇ ਆ।
ਠੀਕ ਆ ਬਾਈ ਜੀ।
ਹਾਂਜੀ ਹਾਂਜੀ ਹੂੰ
ਲਓ ਵੀ ਬਹੁਤ ਸੋਹਣੀ ਖੁੱਲੀ ਲੋਕੇਸ਼ਨ ਆ, ਜਿਹੜੇ ਵੀ ਮਿੱਤਰਾਂ ਨੇ ਪ੍ਰੀ ਵੈਡਿੰਗ ਸ਼ੂਟ ਕਰਾਉਣੀ ਆ, ਇੱਕ ਵਾਰ ਇੱਥੇ ਲੋਕੇਸ਼ਨ ਤੇ ਗੇੜਾ ਮਾਰ ਜਿਓ।
ਹਾਂਜੀ
ਬਹੁਤ ਕੁਛ ਹੈ, ਨਵੇਂ ਤੋਂ ਨਵਾਂ, ਪੁਰਾਣੇ ਤੋਂ ਪੁਰਾਣਾ, ਹਰ ਇੱਕ ਚੀਜ਼ ਖੁੱਲੀ ਡੁੱਲੀ, ਸਾਨੂੰ ਕੋਈ ਟੈਨਸ਼ਨ ਹੀ ਨਹੀਂ ਹੈਗੀ।
ਹੂੰ ਹਾਂਜੀ ਹੂੰ, ਆ ਜਾਓ।
ਇੱਧਰ ਬਾਈ ਜੀ ਹੁਣ ਗੱਲ ਕਰੀਏ, ਇਹ ਕੀ ਚੱਲ ਪੈਂਦਾ ਜੀ, ਇੱਧਰ ਕਿਹੜੀ ਲੋਕੇਸ਼ਨ ਆ ਜਾਂਦੀ
ਇਹਦੀ ਨਵੀਂ ਦੁਨੀਆ ਜੀ, ਜਿਹਨੂੰ ਆਪਾਂ ਨਵੀਂ ਦੁਨੀਆ ਕਹਿ ਦਈਏ, ਜਿਵੇਂ ਆਪਾਂ ਕਹਿ ਦਈਏ ਬਾਹਰ ਕੰਟਰੀਆਂ ਦੀ ਕੰਟਰੀ ਕਹਿ ਦਈਏ, ਜਾਂ ਆਪਾਂ ਕੈਨੇਡਾ ਦੀ ਗੱਲ ਕਰ ਲਈਏ ਜਾਂ ਨਾ ਆਸਟ੍ਰੇਲੀਆ ਦੀ ਗੱਲ ਕਰ ਲਈਏ।
ਜੀ? ਠੀਕ ਹੈ ਜੀ। ਜੀ ਸਟਾਰਬਕਸ ਮੰਨ ਲਾ ਇੱਥੇ ਜੇ ਕਹਿ ਦਈਏ ਲੰਡਨ ਸਟਰੀਟਾਂ ਬਣਾਈਆਂ ਹੋਈਆਂ ਬਾਈ ਹੋਰਾਂ ਨੇ ਵੱਖਰੇ ਤੋਂ ਵੱਖਰੀਆਂ।
ਹਾਂਜੀ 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 ਬਸ ਹਾਂਜੀ ਹਾਂਜੀ ਹਾਂਜੀ
ਇੱਧਰ ਬਾਈ ਸਾਰਾ ਉਹ ਬਾਜ਼ਾਰ ਆ ਗਿਆ ਜਿਹੜਾ ਪੁਰਾਤਨ ਸਮੇਂ ਦੇ ਵਿੱਚ ਆਪਾਂ ਕੁੜੀਆਂ ਚੂੜੀਆਂ ਖਰੀਦਦੀਆਂ, ਚੁੰਨੀਆਂ ਤੇ ਸਾਰੇ ਤਰ੍ਹਾਂ ਦੇ ਜਿਹੜੇ ਪ੍ਰੋਡਕਟ ਨੇ ਤੇ ਜੁੱਤੀਆਂ ਵਗੈਰਾ, ਉਹ ਬਹੁਤ ਸੋਹਣੇ ਤਰੀਕੇ ਨਾਲ ਸਜਾਈਆਂ ਹੋਈਆਂ।
ਸਰ ਹਾਂਜੀ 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 ਹਾਂਜੀ
ਤੇ ਹਜੇ ਵੀ ਬਾਈ ਕੰਮ ਚੱਲ ਰਿਹਾ, ਮੈਂ ਦੇਖ ਰਿਹਾ ਇੱਧਰ ਲੱਕੜ ਦਾ ਜੀ।
ਹਾਂਜੀ ਹਾਂਜੀ ਕੰਮ ਆ ਲੱਗੇ ਹੋਏ, ਲੱਕੜਾਂ ਲੱਗੇ ਹੋਏ। ਹੂੰ।
ਲਓ ਮਿੱਤਰੋ, ਆਹ ਕੰਧਾਂ ਦੇਖੋ ਤੁਸੀਂ, ਰੰਗ ਦੇ ਜਿਹੜੇ ਸਟਾਈਲ ਨੇ ਵੱਖੋ ਵੱਖਰੇ ਤਰੀਕੇ ਨਾਲ ਬਾਈ ਹੋਰਾਂ ਨੇ ਮੈਨੇਜ ਕੀਤਾ। ਤੇ ਅੱਗੇ ਅਰਮਾਨ ਸਿਟੀ ਵਾਲਿਆਂ ਨੇ ਜਿਹੜੇ ਰੁੱਖ ਵਗੈਰਾ ਲਾਏ ਆ, ਉਹ ਵੀ ਇੱਕ ਬਾਕਮਾਲ ਕੰਮ ਕੀਤਾ ਹੋਇਆ। ਬਾਈ ਜੀ ਇੱਧਰ ਵਾਸ਼ਰੂਮ ਆ ਗਏ।
ਹਾਂਜੀ, ਬਾਥਰੂਮ ਆ ਗਏ ਜੀ।
ਲਓ ਜੀ ਬਾਈ, ਇੱਕ ਵਾਰ ਨਾ ਇਹ ਦਿਖਾ ਦਈਏ, ਮੈਨੂੰ ਲੱਗਦਾ ਅੱਜ ਤੱਕ ਦੀਆਂ ਕਿੰਨੀਆਂ ਵੀਡੀਓ ਕਰਤੀਆਂ ਮੈਂ, ਇੰਨਾ ਸਾਫ਼ ਵਾਸ਼ਰੂਮ ਨਹੀਂ ਮੈਂ ਦੇਖਿਆ ਕਿਸੇ ਹੋਟਲ, ਮੈਰਿਜ ਪੈਲਸ ਕਿਤੇ ਨਹੀਂ ਦੇਖਿਆ
ਠੀਕ ਹੈ, ਠੀਕ ਹੈ। ਸਫਾਈ ਤੁਹਾਨੂੰ ਕਿਤੇ ਨਹੀਂ ਮਿਲਦੀ, ਸਫਾਈ ਬਹੁਤ ਜ਼ਿਆਦਾ, ਸਫਾਈ ਧਿਆਨ, ਇਹ ਸਫਾਈ ਦਾ ਧਿਆਨ ਪਹਿਲਾਂ ਰੱਖਿਆ ਗਿਆ, ਮੇਨ ਸਫਾਈ ਦਾ ਧਿਆਨ ਰੱਖਿਆ ਗਿਆ, ਡੈਕੋਰੇਸ਼ਨ ਦਾ ਉਹ ਡਿਜ਼ਾਈਨ ਦਾ, ਤਿੰਨ ਚੀਜ਼ਾਂ ਮੇਨ ਰੱਖੀਆਂ ਗਈਆਂ।
ਜੀ। ਬਾਈ ਦਿਖਾਈ ਇੱਕ ਵਾਰ। ਹਾਂ ਠੀਕ ਹੈ ਜੀ, ਠੀਕ ਹੈ ਜੀ,
ਕੋਈ ਵੀ ਇੱਥੇ ਕੰਸੈਪਟ ਬਣਿਆ ਨਾ, ਉਹਦਾ ਡਿਜ਼ਾਈਨ, ਪੇਂਟ, ਉਹਨੂੰ ਮਤਲਬ ਸ਼ਕਲ ਦੇਣੀ, ਉਹ ਪਹਿਲਾਂ ਧਿਆਨ ਦਿੱਤੀ ਗਈ
ਠੀਕ ਹੈ ਜੀ, ਪੂਰੇ ਪ੍ਰੋਪਰ ਤਰੀਕੇ ਨਾਲ
ਪ੍ਰੋਪਰ ਤਰੀਕੇ ਨਾਲ, ਬਸ ਫਾਲਤੂ ਚੀਜ਼ ਨਹੀਂ ਮਿਲਣੀ, ਪੂਰਾ ਐਨ ਜਮਾਂ ਵੀ।
ਜੀ, ਨੀਟ ਐਂਡ ਕਲੀਨ, ਸਾਫ ਸਫਾਈ ਦਾ ਪੂਰਾ ਪ੍ਰਬੰਧ, ਹਰ ਇੱਕ ਚੀਜ਼।
ਹਾਂ ਹਾਂਜੀ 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 ਹਾਂਜੀ
ਤੇ ਜਿਵੇਂ ਆਹ ਦੇਖੋ ਇੱਧਰ ਲੱਕੜ ਦਾ ਕੰਮ ਹੋਇਆ ਬਈ ਸਾਰਾ।
ਲੱਕੜ ਦਾ ਕੰਮ ਹੋਇਆ ਹੋਇਆ।
ਠੀਕ ਹੈ ਜੀ। ਲਓ ਵੀ
ਇਹ ਚੀਲ ਦੀ ਲੱਕੜ ਇਹ ਕਟਿੰਗ ਕਰਕੇ ਡਿਜ਼ਾਈਨ ਬਣਾਏ ਹੋਏ ਆ।
ਕਟਿੰਗ ਕਰਕੇ ਡਿਜ਼ਾਈਨ, ਜਦੋਂ ਲਾਈਟਾਂ ਲੱਗਣੀਆਂ ਕੁਝ ਹੋਰ ਹੀ ਮਾਹੌਲ ਹੋਣਾ ਜੀ।
ਹੂੰ ਹਾਂਜੀ, ਰਾਤ ਜਿਵੇਂ ਰਾਤ ਦਾ ਮਾਹੌਲ ਆ, ਇਹ ਰਾਤ ਦਾ ਮਾਹੌਲ ਹੋਰ ਹਿਸਾਬ ਨਾਲ ਬਣ ਜਾਂਦਾ।
ਜੀ ਆ ਜਾਓ ਬਾਈ, ਅੱਗੇ ਚੱਲੀਏ ਜੀ ਫਿਰ।
ਹੂੰ
ਹਾਂਜੀ ਬਾਈ, ਇੱਧਰ ਇਹ ਵੀਹ ਬਾਰ ਬਣਾਇਆ ਹੈਗਾ ਤੇ ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤਾ ਹੈਗਾ, ਤੇ ਮਤਲਬ ਅੰਦਰ ਆ ਕੇ ਇੱਕ ਵੱਖਰੀ ਜੇ ਕਹਿ ਦਈਏ ਮਾਹੌਲ ਮਿਲਦਾ, ਜਮਾ ਓਰੀਜਨਲ ਜਿਵੇਂ ਕਹਿੰਦੇ ਹੁੰਦੇ ਨਾ ਵੀ ਪ੍ਰੋਪਰ ਵੀਹ ਬਾਰ ਜਿਹੜੀ ਲੋਕੇਸ਼ਨ ਹੈ।
ਹਾਂਜੀ ਹਾਂਜੀ ਬਹੁਤ ਵੱਖਰਾ ਮਿਲੂ ਤੁਹਾਨੂੰ। ਓਰੀਜਨਲ ਪ੍ਰੀ ਹਾਂਜੀ, ਪ੍ਰੀਮੀਅਰ ਕੁਆਲਿਟੀ। ਹਾਂਜੀ
ਮੰਨ ਲਓ ਦੋਸਤੋ ਆਪਾਂ ਸ਼ਾਟ ਲੈਣੇ ਆ ਕਿਸੇ ਵੀ ਤਰ੍ਹਾਂ ਦੇ, ਕੋਈ ਵੀਡੀਓ ਬਣਾਉਣੀ ਆ, ਫੋਟੋਆਂ ਕਰਨੀਆਂ, ਉਹ ਸਾਰੀ ਚੀਜ਼ ਇੱਧਰ ਪਿੱਛੇ ਨੇਚਰ ਨਾਲ ਜੁੜਿਆ ਹੋਇਆ, ਖੁੱਲ੍ਹਮ ਡੁੱਲਾ ਹਵਾ ਆਉਂਦੀ ਹੈਗੀ, ਇੱਧਰੋਂ ਪੂਰੀ ਤਰ੍ਹਾਂ ਬੰਦ ਕੀਤਾ ਹੋਇਆ।
ਹਾਂਜੀ।
ਤੇ ਬਈ ਇਹ ਚੀਜ਼ਾਂ ਦੇ ਉੱਪਰ ਸਾਰਾ ਦਿਮਾਗ ਬਈ ਤੁਸੀਂ ਆਪਦੇ ਤਰੀਕੇ ਨਾਲ,
ਇਹ ਸਾਡਾ ਜਿਹੜਾ ਚਾਚਾ ਜੀ, ਇਹਦੇ ਨਾਲ ਸਾਡੀ ਮਿਜਾਜ ਦੋਨਾਂ ਦੀ ਆਪਸ ਵਿੱਚ ਮਿਲ ਗਈ, ਦਿਮਾਗ ਮਿਲੇ ਵੇ ਸਾਡੇ ਦਿਮਾਗ, ਉੱਦਾਂ ਹੀ ਇਹ ਡਿਜ਼ਾਈਨ ਕਰੀ ਜਾਂਦੇ ਜਿਵੇਂ ਜਿਵੇਂ ਪਲਾਨ ਹੋਇਆ।
ਕਈ ਵਾਰ ਦਿਮਾਗ ਜਿਹੜੀ ਚੀਜ਼ ਸੋਚ ਲਈ ਉਹ ਵੀ ਬਣ ਜਾਂਦੀ ਹੈ।
ਬਸ ਐ ਅਸੀਂ ਜਿਵੇਂ ਸੋਚ ਲਿਆ ਵੀ ਐਂ ਨਹੀਂ ਇੱਥੋਂ ਐਂ ਕਰਨਾ, ਫਿਰ ਉਹਨਾਂ ਦੇ ਨਾਲ ਦਾ ਅਸੀਂ ਆਪਸ ਵਿੱਚ ਦਿਮਾਗ ਕਟਿੰਗ ਕਰਕੇ ਥੋੜ੍ਹਾ ਜਿਹਾ ਵਿੱਚੋਂ ਫਿਰ ਉਹ ਸਾਨੂੰ ਡਿਜ਼ਾਈਨ ਦੇ ਦਿੱਤਾ ਇਹਨੂੰ ਆਪਾਂ।
ਠੀਕ ਹੈ ਜੀ।
ਹਾਂਜੀ,
ਇਸ ਤੋਂ ਅੱਗੇ ਵੀ ਬਈ ਹੋਰ ਡਿਜ਼ਾਈਨ ਹੈਗੇ ਨੇ?
ਇੱਥੇ ਬਹੁਤ ਡਿਜ਼ਾਈਨ ਇਹ ਤਾਂ ਬਾਕੀ ਬਹੁਤ ਜ਼ਿਆਦਾ ਪਏ ਆ ਬਾਕੀ।
ਠੀਕ ਹੈ ਜੀ।
ਹਾਂਜੀ ਹੂੰ।
ਹਜੇ ਦਾ ਮਤਲਬ ਬਹੁਤ ਘੱਟ ਦਿਖਾਇਆ, ਹਜੇ ਬਹੁਤ ਸਾਰੇ ਡਿਜ਼ਾਈਨ ਅੱਗੇ ਦਿਖਾਉਣ ਵਾਲੇ ਪਏ ਨੇ।
ਸ਼ੁਰੂ। ਹਾਂਜੀ ਹਾਂਜੀ ਹੂੰ।
ਬਈ ਚੱਲੀਏ ਫਿਰ ਅੱਗੇ ਬਾਹਰ ਨੂੰ ਜੀ।
ਹਾਂਜੀ ਹਾਂਜੀ ਹਾਂਜੀ। ਚਲੋ ਬਾਹਰ।
ਲਓ ਵੀ ਦੋਸਤੋ, ਮੰਨ ਲਾ ਹਰ ਜਗ੍ਹਾ ਤੇ ਨਵੇਂ ਤੋਂ ਨਵਾਂ ਸੈੱਟ ਆ। ਪਹਿਲਾਂ ਨਾ ਜਦੋਂ ਪੁਰਾਣੇ ਦਰਵਾਜ਼ੇ ਹੁੰਦੇ ਸੀ, ਉਹਨਾਂ ਦੇ ਮੂਹਰੇ ਇਹ ਚੀਜ਼ ਬਣੀ ਹੁੰਦੀ ਸੀ ਬੈਠਣ ਨੂੰ।
ਹੂੰ।
ਤੇ ਬਈ ਆਹ ਹੁਣ ਇੱਧਰ ਸਟਰੀਟ ਆ ਗਈ, ਇਹ 'ਚ ਵੀ ਅਲੱਗ-ਅਲੱਗ ਡਿਜ਼ਾਈਨ ਆ ਗਈ ਜੀ।
ਹਾਂਜੀ, ਅਲੱਗ ਅਲੱਗ ਆ ਸਾਰੇ, ਪ੍ਰੋਪਰ ਅਲੱਗ ਅਲੱਗ ਆ।
ਜੀ ਕਿਆ ਬਾਤ ਹੈ ਜੀ। ਲਓ ਵੀ ਦੋਸਤੋ, ਇੱਕ ਚੀਜ਼ ਤਾਂ ਇੱਥੇ ਸਿੱਧ ਹੋ ਗਈ, ਬਾਈ ਦੇ ਕੰਮ ਦੀ ਜਿੰਨੀ ਤਾਰੀਫ ਕਰ ਲਈਏ ਘੱਟ ਹੈਗੀ, ਪਰ ਉਸ ਤੋਂ ਜ਼ਿਆਦਾ ਤਾਰੀਫ ਜਿੰਨੀ ਇਹ ਲੋਕੇਸ਼ਨ ਦੀ ਕਰ ਲਈ ਉਹ ਵੀ ਘੱਟ ਹੈ, ਕਿਉਂਕਿ ਲੋਕੇਸ਼ਨ ਵੀ ਆਪਣੀ ਇੱਕ ਬਿਊਟੀ ਬਿਊਟੀ ਨਜ਼ਰ ਆਉਂਦੀ ਆ ਹਰ ਇੱਕ ਚੀਜ਼ ਤੇ, ਹਰ ਇੱਕ ਲੋਕੇਸ਼ਨ ਤੇ, ਹਰ ਇੱਕ ਸੈੱਟ ਤੇ ਪ੍ਰੋਪਰ ਤਰੀਕੇ ਨਾਲ ਬਣਾਇਆ ਹੋਇਆ।
ਹੂੰ। ਕੋਈ ਹੂੰ
ਮੈਂ ਕਹਿੰਦਾ ਜੇ ਵਧੀਆ ਤਰੀਕੇ ਦੀ ਕਹਿੰਦੇ ਹੁੰਦੇ ਪ੍ਰੀ ਵੈਡਿੰਗ ਸ਼ੂਟ ਕਰਾਉਣੀ ਹੈ ਤੇ ਮੈਂ ਕਹਿਣਾ ਆਪਦੇ ਕੈਮਰੇਮੈਨ ਨੂੰ ਕਹਦੇ ਵੀ ਇੱਥੇ ਲਿਆਓ, ਖੁਸ਼ ਹੋ ਕੇ ਜਾਓਗੇ ਜੀ।
ਹੂੰ ਬ ਅਰ ਅਰਮਾਨ ਸਿਟੀ ਆ ਜੇ, ਖੁਸ਼ ਹੋ ਕੇ ਆ ਜਾਊਗਾ, ਅਰਮਾਨ ਸਿਟੀ ਆ ਜਾਏ।
ਜੀ ਤੇ ਜਿਹੜੇ ਮਿੱਤਰਾਂ ਨੇ ਕੋਈ ਸੜਕ ਤੇ ਜਗ੍ਹਾ ਲੈ ਰੱਖੀ ਹੈ ਜਾਂ ਕਿਤੇ ਸੋਚ ਰੱਖਿਆ ਵੀ ਆਪਾਂ ਪ੍ਰੋਜੈਕਟ ਬਣਾਉਣਾ, ਕੋਈ ਇਸ ਤਰ੍ਹਾਂ ਦਾ ਕੋਈ ਹਵੇਲੀ ਬਣਾਉਣੀ ਆ, ਕੋਈ ਘਰ ਬਣਾਉਣਾ, ਤਾਂ ਉਹ ਬਾਈ ਜਿਹੜੇ ਬਿਲਡਰ ਮੇਰੇ ਨਾਲ ਨੇ ਇਹਨਾਂ ਨੂੰ ਯਾਦ ਕਰ ਲਿਓ, ਕਿਉਂਕਿ ਹਰ ਇੱਕ ਚੀਜ਼ ਤੁਹਾਨੂੰ ਇੱਕੋ ਜਗ੍ਹਾ ਤੇ ਬਾਈ ਨੇ ਬਣਾ ਕੇ ਦੇਤੀ, ਤਾਂ ਤੁਸੀਂ ਤੁਹਾਡੇ ਘਰ ਦੇਖੋ ਕਿੰਨੀ ਸੋਹਣੀ ਬਾਈ ਨੇ ਲੁੱਕ ਦੇਣੀ ਹੈ।
ਹਾਂਜੀ ਹਾਂਜੀ ਹਾਂਜੀ, ਕੋਈ ਸ਼ੱਕ ਨਹੀਂ।
ਤੇ ਬਾਈ ਅੱਗੇ ਚੱਲੀਏ ਜੀ ਹੋਰ ਅਗਲੇ ਸੈੱਟ।
ਬਾਕੀ ਤੇ ਜਿਸ ਬਾਈ ਜੀ ਦੀ ਮਿਹਨਤ ਬਹੁਤ, ਪੈਸਾ ਬਹੁਤ ਲੱਗਿਆ ਇੱਥੇ, ਪੈਸੇ ਦੀ ਕਮੀ ਛੱਡੀ ਪ੍ਰੀਮੀਅਰ ਕੁਆਲਿਟੀ ਕਰਨ ਦੀ ਖਾਤਰ। ਇਹ ਸਾਰੀ ਚੀਜ਼ ਰੀਅਲੀ ਵਾਲੀ ਆ, ਸਾਰੀ ਚੀਜ਼ ਤੁਹਾਨੂੰ ਰੀਅਲ ਹੀ ਮਿਲੂਗੀ, ਕੋਈ ਵੀ ਕਿਸੇ ਤਰ੍ਹਾਂ ਦੀ ਨਕਲ ਨਹੀਂ ਮਿਲਣੀ ਵੀ ਇਹ ਆਰ ਜੀ ਆ ਨਾ ਇੱਥੇ ਨਾ ਨਾ।
ਠੀਕ ਹੈ ਜੀ। ਜੀ ਠੀਕ ਹੈ ਜੀ। ਠੀਕ ਹੈ ਜੀ। ਇਹ ਨਹੀਂ ਹੈਗੀ ਵੀ ਆਹ ਇਕੱਲੀ ਕੰਧ ਜੀ, ਹਰੇਕ ਥਾਂ ਤੇ ਰੂਮ ਮਿਲੂਗਾ ਨਾਲ।
ਮੈਂ ਕਿਹਾ ਜੀ ਇਹ ਬਹੁਤ ਵੱਡਾ ਖੂਹ ਵੱਡੇ ਬਜਟ ਨਾਲ ਹੋਈ ਤਿਆਰ, ਬਹੁਤ ਵੱਡੇ ਬਜਟ ਨਾਲ ਤਿਆਰ ਹੋਈ, ਜਿਹਦਾ ਕੋਈ ਆਪਾਂ ਕਹਿ ਹੀ ਨਹੀਂ ਸਕਦੇ।
ਠੀਕ ਹੈ ਜੀ।
ਚਾਰ ਪੰਜ ਸਾਲ ਤੋਂ ਮਿਹਨਤ ਹੋ ਰਹੀ ਹੈ ਇਹਦੇ 'ਤੇ, ਡਿਜ਼ਾਈਨ ਕਰਨਾ ਤੇ ਇਹਦੇ 'ਤੇ।
ਜੀ
ਉਹ ਚੀਜ਼ ਕਿਹੜੀ ਨਹੀਂ ਜਿਹੜੀ ਇੱਥੇ ਵੀ ਮਤਲਬ ਨਾ ਬਣੀ ਹੋਵੇ ਡਿਜ਼ਾਈਨ।
ਠੀਕ ਹੈ ਜੀ। ਜਿਹੜੀ ਲੱਗੀ ਨਹੀਂ, ਮਤਲਬ ਜੇ ਕਹਿ ਦਈਏ ਬਿਲਡਿੰਗ ਦੇ ਰਿਲੇਟਡ ਕਿਹੜੀ ਚੀਜ਼ ਹੈ ਜਿਹੜੀ ਇੱਥੇ ਆਪਾਂ ਲਾਈ ਨਹੀਂ ਹੈਗੀ।
ਹਾਂ, ਲੱਗੇ ਨਹੀਂ। ਹਾਂਜੀ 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 ਲਾਈ ਜੀ।
ਆਹ ਦੇਖੋ ਦੋਸਤੋ, ਅਲੱਗ ਤੋਂ ਅਲੱਗ ਤਰ੍ਹਾਂ ਦੇ ਡਿਜ਼ਾਈਨ।
ਹੂੰ ਹੂੰ ਹੂੰ
ਤੇ ਆਇਓ ਵੀ ਅੱਗੇ। ਲਓ ਵੀ ਤੁਸੀਂ ਮੱਕੇ ਮਦੀਨੇ ਵਾਲਾ ਏਰੀਆ ਆ ਗਿਆ, ਵਾਈਟ ਵਾਈਟ, ਉਧਰ ਰਾਜਸਥਾਨੀ ਟੱਚ ਆ ਗਿਆ।
ਹੂੰ ਹਾਂਜੀ
ਮਤਲਬ ਹਰ ਇੱਕ ਸਾਈਡ ਤੇ ਕਿਸੇ ਮਰਜ਼ੀ ਪਾਸੇ ਦੇਖ ਲਿਓ, ਕੁਝ ਨਾ ਕੁਝ ਨਵਾਂ ਮਿਲੂਗਾ।
ਹਾਂਜੀ ਜੀ।
ਆਹ ਦੇਖੋ ਤੁਸੀਂ ਕਿੰਨੀ ਸੋਹਣੀ ਲੋਕੇਸ਼ਨ ਆਉਂਦੀ ਆ, ਤੁਹਾਨੂੰ ਇੱਥੇ ਜਾ ਕੇ ਦਿਖਾ ਦਿੰਦੇ ਆਪਾਂ ਵਿਚਾਲੇ।
ਹੂੰ
ਮਤਲਬ ਜਿੱਥੇ ਅਸੀਂ ਖੜੇ ਹਾਂ ਸਾਡਾ ਸ਼ੂਟ ਆ ਰਿਹਾ, ਉਵੇਂ ਤੁਹਾਡਾ ਆਉਣਾ ਤੇ ਤੁਹਾਨੂੰ ਪਤਾ ਲੱਗਣਾ ਵੀ ਇਹ ਚੀਜ਼ਾਂ ਕੀ ਬਣੀਆਂ ਨੇ।
ਉਹ ਤੁਹਾਡਾ ਹੋਣਾ। ਹੂੰ
ਬਈ ਬਹੁਤ ਬਰੀਕੀ ਨਾਲ ਕੰਮ ਕੀਤਾ, ਬਾ ਕਮਾਲ ਕੰਮ ਕੀਤਾ ਜੀ,
ਬਹੁਤ ਨਹੀਂ, ਕੋਈ ਸ਼ੱਕ ਵਾਲੀ ਗੱਲ ਨਹੀਂ, ਬਹੁਤ ਮਿਹਨਤ ਲੱਗੀ ਹੈ, ਬਹੁਤ ਮਿਹਨਤ ਜ਼ਿਆਦਾ ਕਰੀ ਹੈ। ਤੇ
ਤੇ ਸਮਾਂ ਵੀ ਬਹੁਤ ਲੱਗਿਆ।
ਸਮਾਂ ਚਾਰ ਸਾਲ, ਸਾਢੇ ਚਾਰ ਸਾਲ ਹੋ ਗਏ ਜੀ ਮਿਹਨਤ ਕਰਦੇ ਹਾਂ ਜੀ।
ਠੀਕ ਹੈ ਜੀ। ਇਸ ਤੋਂ ਅੱਗੇ ਵੀ ਬਾਈ ਬਾਹਰ ਨੂੰ ਹੈਗਾ ਹੋਰ
ਹਾਂਜੀ, ਬਾਹਰ ਤੁਹਾਨੂੰ ਲੋਨ ਮਿਲ ਜੂਗਾ ਤੇ
ਜੀ? ਠੀਕ ਹੈ ਜੀ।
ਤੇ ਆ ਜਾਓ।
ਆ ਜਾਓ ਵੀ ਦੋਸਤੋ, ਵੀਡੀਓ ਬੰਦ ਹੀ ਨਾ ਕਰੀ ਬਾਈ, ਦਿਖਾ ਦੇ ਕਿਉਂਕਿ ਬਹੁਤ ਸਾਰੇ ਸੈਟਅਪ ਅਜੇ ਰਹਿੰਦੇ ਨੇ ਅੱਗੇ ਦੀ ਅੱਗੇ। ਆਹ ਜਿਹੜੀਆਂ ਤੁਸੀਂ ਗੱਡੀਆਂ ਦੇਖ ਰਹੇ ਹੋ, ਇਹ ਸਾਰੇ ਮਿੱਤਰ ਇੱਥੇ ਪ੍ਰੀ ਵੈਡਿੰਗ ਸ਼ੂਟ ਕਰਨ ਆਏ ਨੇ ਤੇ ਇਹਦੇ ਨਾਲ ਹੀ ਖੁੱਲੀ ਪਾਰਕਿੰਗ ਹੈ, ਖੁੱਲਾ ਏਰੀਆ ਤੁਹਾਨੂੰ ਆਹ ਮਿਲ ਜਾਂਦਾ ਹੈ। ਆਹ ਲਾਈਟਿੰਗ ਦੇ ਵਿੱਚ ਕੋਈ ਹੋਰ ਮਾਹੌਲ ਹੋਣਾ ਹੈ, ਕੁਦਰਤੀ ਮਾਹੌਲ ਤੁਹਾਨੂੰ ਹੋਣਾ ਹੈ, ਕੋਈ ਰੌਲਾ ਰੱਪਾ ਨਹੀਂ ਆਲੇ ਦੁਆਲੇ ਜੀ।
ਕੋਈ ਸ਼ੱਕ ਕੋਈ ਸ਼ੱਕ ਨਹੀਂ।
ਤੇ ਬਾਈ ਆਹ ਜਿਵੇਂ ਮਿੱਟੀ ਵਗੈਰਾ ਇਹ ਇਹ ਬਾਈ ਦਾ।
ਇਹ ਪਰ ਛੱਪੜ ਬਣਾਇਆ, ਛੱਪੜ ਬਣਾਇਆ ਇਹਨੂੰ, ਛੱਪੜ ਬਣਾ ਕੇ ਬਾਹਰ ਕਾਹੀ ਲਾਈ ਆ।
ਠੀਕ ਹੈ ਜੀ।
ਹਾਂ,
ਲਓ ਵੀ ਦੋਸਤੋ, ਮਤਲਬ ਮੈਂ ਕਹਿੰਦਾ ਸਾਰਾ ਦਿਨ ਤੁਸੀਂ ਫੋਟੋ ਸ਼ੂਟ ਕਰਾਈ ਚੱਲੋ, ਲੋਕੇਸ਼ਨ 'ਚ ਆਪਾਂ ਨੂੰ ਲੋਕੇਸ਼ਨਾਂ ਨਹੀਂ ਮੁੱਕਣੀ ਹੈਗੀ
ਸਾਰਾ ਦਿਨ ਵੈਰਾਈਟੀ ਨਹੀਂ ਮੁੱਕਦੀ ਵੇਲੀ, ਇੱਕ ਹਿਸਾਬ ਦੀ ਕਹਦੀ ਵੀ ਆਈਟਮ ਨਹੀਂ ਮੁੱਕਦੀ ਤੇ ਜਿਹੜੀ ਨਾ ਕੁਆਲਿਟੀ।
ਜੀ। ਆਹ ਬਾਈ ਕੀ ਬਣਾਇਆ ਟਾਵਰ ਜਾਂ?
ਬਸ ਇਹ ਤੇ ਪੱਖਾ ਜਿਹਾ ਲਾਤਾ ਜੀ ਉੱਪਰ ਇਹਦੇ ਘੁੱਗਦਾ ਸੀ ਆਹ, ਤੇ ਇੱਕ ਡਿਜ਼ਾਈਨਦਾਰ ਚੀਜ਼ ਹੀ ਕਰਤੀ ਹੈ, ਡਿਜ਼ਾਈਨ ਜਿਹਾ ਬਣਾਤਾ ਜੀ।
ਠੀਕ ਹੈ, ਇੱਕ ਡਿਜ਼ਾਈਨਦਾਰ ਨਵੀਂ ਚੀਜ਼। ਤੇ ਆ ਜਿਵੇਂ ਸਟਰੀਟ ਤੇ ਬੈਠਣ ਨੂੰ ਬਣਾਤਾ।
ਹਾਂ, ਹਾਂਜੀ ਹਾਂਜੀ।
ਲਓ ਜੀ, ਇੱਧਰ ਪਹਿਲਾਂ ਨਾ ਇੱਕ ਵਾਰ ਬਈ ਇਹ ਇੱਧਰ ਨਿਗਾਹ ਮਰਵਾ ਦੇ। ਆ ਜਿਹੜਾ ਖਾਣ ਪੀਣ ਵਾਲਾ ਜਿਵੇਂ ਮਾਹੌਲ ਦਿੱਤਾ ਹੋਇਆ, ਉਵੇਂ ਸਾਰਾ ਸੈਟਅਪ ਬਣਿਆ ਹੋਇਆ ਹੈਗਾ ਤੇ ਸਫਾਈ ਬਾਈ ਬੜੀ ਬਾਕਮਾਲ ਰੱਖੀ।
ਸਫਾਈ ਦੋ ਤਿੰਨ ਬੰਦੇ ਡੇਲੀ ਦੇ ਹੁੰਦੇ ਜੀ ਸਾਫ਼ ਕਰਨ, ਸਫਾਈ ਰੱਖਣਾ ਤੇ ਸਾਰੇ ਪ੍ਰੋਪਰ ਕਰਨੀ ਕਰਨੀ ਰੋਜ਼।
ਠੀਕ ਹੈ ਜੀ ਜੀ। ਆਹ ਤਾਂ ਜਿਹੜੀਆਂ ਚੀਜ਼ਾਂ ਗੋਆ 'ਚ ਦੇਖਣ ਨੂੰ ਮਿਲਦੀਆਂ ਨੇ, ਬਾਈ ਹੋਰਾਂ ਨੇ ਪੰਜਾਬ ਦੇ ਪਿੰਡ ਬੁੱਟਰ ਦੇ ਵਿੱਚ ਲਿਆ ਰੱਖੀਆਂ ਨੇ।
ਹਾਂਜੀ ਹਾਂਜੀ। ਬੁੱਟਰ 'ਚ ਲਿਆ ਰੱਖੇ ਨੇ।
ਤੇ ਸੈੱਟ ਦੇਖੋ ਤੁਸੀਂ ਦੋਸਤੋ, ਪ੍ਰੀ ਵੈਡਿੰਗ ਸ਼ੂਟ ਤੁਹਾਡੀ ਹੋਣੀ ਹੈ ਨਾ ਜਿਹੜੀ ਬਾਕਮਾਲ ਹੋਣੀ ਆ।
ਹੂੰ ਹੂੰ
ਤੇ ਜਿਹੜੇ ਵੀ ਮਿੱਤਰਾਂ ਨੇ ਕਿਸੇ ਤਰ੍ਹਾਂ ਦਾ ਪ੍ਰੋਜੈਕਟ ਬਣਾਉਣਾ ਤੇ ਉਹ ਬਾਈ ਹੋਰਾਂ ਨੂੰ ਇੱਕ ਵਾਰ ਜਾ ਜ਼ਰੂਰ ਕਰ ਲਿਓ, ਕਿਉਂਕਿ ਇੰਨੀਆਂ ਚੀਜ਼ਾਂ ਨੂੰ ਸਮੇਲ ਇਕੱਠਾ ਕਰਕੇ ਸੋਹਣਾ ਬਣਾਉਣਾ ਬਹੁਤ ਵੱਡਾ ਵੀ ਚੈਲੰਜ ਹੈ।
ਬਹੁਤ ਬਹੁਤ ਵੱਡੀ ਗੱਲ ਹੋ ਜਾਂਦੀ ਹੈ, ਬਹੁਤ ਵੱਡੀ।
ਕਿਉਂਕਿ ਚਲੋ ਆਪਾਂ ਹਵੇਲੀ ਦੀ ਗੱਲ ਕਰ ਲਈ ਹੈ, ਰੈੱਡ ਬ੍ਰਿਕ 'ਚ ਬਣਾਤੀ, ਆਪਾਂ ਨੂੰ ਜਦੋਂ ਇੱਕ ਕੋਨਾ ਕਰ ਲਿਆ ਆਪਾਂ ਨੂੰ ਦੂਜੇ ਕੋਨੇ ਤੇ ਪਤਾ ਆਪਾਂ ਇੰਝ ਕਰ ਲਾਂਗੇ, ਪਰ ਇੱਥੇ ਤਾਂ ਹਰ ਕੋਨੇ ਤੇ ਘਰ ਚੇਂਜ ਹੋ ਰਿਹਾ।
ਹੂੰ ਹਾਂਜੀ ਹਾਂਜੀ, ਕਰ ਲਾਂਗੇ। ਹਰ ਕੋਈ ਨਹੀਂ ਕੋਈ ਸ਼ੱਕ ਨਹੀਂ।
ਕਿਤੇ ਕਹਿੰਦਾ ਨਾ ਜਮਾ ਕੱਚਾ ਆਉਂਦਾ, ਕਿਤੇ ਪੱਕਾ ਆਉਂਦਾ, ਕਿਤੇ ਚਿੱਟਾ ਆਉਂਦਾ, ਕਿਤੇ ਅਲੱਗ-ਅਲੱਗ ਤਰ੍ਹਾਂ ਦੇ ਰੂਮ ਬਣੇ ਆ, ਮਤਲਬ ਹਰ ਥਾਂ ਤੇ ਕੁਛ ਨਾ ਕੁਛ ਚੇਂਜ ਮਿਲਦਾ ਤੇ
ਹਾਂਜੀ। ਹੂੰ ਹੂੰ ਚੇਂਜ ਮਿਲਦਾ, ਨਵੀਂ ਤੋਂ ਨਵੀਂ ਤੁਹਾਨੂੰ ਚੀਜ਼ ਮਿਲਣੀ ਸਾਰੇ ਪਾਸੇ।
ਜੀ।
ਹਾਂ, ਟੋਟਲ ਟੋਟਲ
ਤੇ ਬਾਈ ਹੁਣ ਆਪਾਂ ਅਖੀਰ ਤੇ ਇੱਕ ਇਹ ਗੱਲ ਦੱਸ ਦਈਏ ਵੀ ਆਪਣੇ ਜਿਹੜਾ ਐਗਰੀਮੈਂਟ ਆ ਉਹਦੇ ਵਿੱਚ ਆਪਾਂ ਕੀ ਕੀ ਚੀਜ਼ਾਂ ਰੱਖਦੇ ਆ, ਕਿੰਨਾ ਸਮਾਂ ਲੱਗਦਾ, ਕੀ ਕੀ ਆਪਣਾ ਜਿਹੜਾ ਪ੍ਰੋਜੈਕਟ ਦੇ ਵਿੱਚ ਰਹਿੰਦਾ।
ਸਮਾਂ ਜਿਹੜੀ ਗੱਲ ਆ ਵੀ ਸਮਾਂ ਸਾਈਜ਼ ਦੇ ਮੁਤਾਬਕ ਆ ਤੇ ਕੰਮ ਦੇ ਮੁਤਾਬਕ ਆ।
ਠੀਕ ਹੈ ਜੀ
ਛੋਟਾ ਸਮਾਂ, ਛੋਟਾ ਕੰਮ ਆ ਤਾਂ ਛੋਟਾ ਟਾਈਮ ਲੱਗੂ, ਤੇ ਜੇ ਵੱਡਾ ਕੰਮ ਆ ਤਾਂ ਫਿਰ ਉਹ ਵੱਡਾ ਸਮਾਂ ਲੱਗੂ, ਵੱਧ ਸਮਾਂ ਲੱਗੂ ਜੇ ਕਹਿਣ ਦਾ ਭਾਵ ਆ।
ਜੀ ਠੀਕ ਹੈ ਜੀ। ਮੰਨ ਜਿਹੋ ਜਿਹਾ ਤੁਸੀਂ ਏਰੀਆ ਬਣਾਉਣਾ ਜਾਂ ਘਰ ਬਣਾਉਣਾ ਉਹਦਾ ਅਲੱਗ ਸਮਾਂ, ਜੇ ਤੁਸੀਂ ਇਸ ਤਰੀਕੇ ਦਾ ਪ੍ਰੋਜੈਕਟ ਬਣਾਉਣਾ ਉਹਦਾ ਅਲੱਗ ਸਮਾਂ, ਤੇ ਸਾਰੀਆਂ ਚੀਜ਼ਾਂ ਨੂੰ ਟਾਈਮ ਤਾਂ ਸੋਹਣੀ ਚੀਜ਼ ਨੂੰ ਵੈਸੇ ਲੱਗਦਾ ਹੀ ਹੈ, ਕਿਉਂਕਿ ਚੀਜ਼ ਜਿਵੇਂ ਹੁਣ ਇੱਥੇ ਸੋਹਣੀ ਬਣੀ ਹੈ ਤੇ ਬਾਕੀ ਸਿਟੀ ਵਾਲਿਆਂ ਨੇ ਮੇਨਟੇਨ ਵੀ ਕੀਤਾ, ਉਵੇਂ ਚੀਜ਼ ਨੂੰ ਸਮਾਂ ਲੱਗਦਾ।
ਹਾਂਜੀ ਹਾਂਜੀ ਹਾਂਜੀ। ਅਲੱਗ ਸਮਾਂ ਜੀ, ਅਲੱਗ ਸਮਾਂ ਲੱਗਣਾ ਹੀ ਲੱਗਣਾ ਲੱਗਣਾ। ਹੂੰ ਹਾਂਜੀ ਹਾਂਜੀ।
ਪਰ ਦੋਸਤੋ, ਸਮਾਂ ਲਾ ਕੇ ਜਦੋਂ ਸੋਹਣੀ ਚੀਜ਼ ਬਣਦੀ ਹੈ ਨਾ, ਉਹਦਾ ਨਜ਼ਾਰਾ ਵੀ ਵੱਖਰਾ ਹੈ ਜੀ।
ਸਮਾਂ ਲੱਗਦਾ ਜੀ। ਹਾਂਜੀ, ਨਜ਼ਾਰਾ ਵੱਖਰਾ। ਹਾਂਜੀ।
ਤੇ ਬਾਈ ਜੀ, ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸ ਦਈਏ ਆਪਾਂ।
ਆਪਣਾ ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਇੱਕ ਇਕਤਾਲੀ ਛੱਬੀ ਛੇ ਪਚਵੰਜਾ।
ਜੀ। ਲਓ ਵੀ ਦੋਸਤੋ, ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਹੋਰਾਂ ਦਾ ਕੰਮ ਕਿਵੇਂ ਲੱਗਿਆ। ਧੰਨਵਾਦ ਦੋਸਤੋ।